ਮੇਰੇ ਵਰਗੇ ਬੰਦੇ ਜਿਹੜੇ ਇਹ ਦਾਵਾ ਕਰਦੇ ਨਾ ਅਸੀਂ ਪਿਓਰ ਵੈਜੀਟੇਰੀਅਨ ਆ ਸ਼ਾਕਾਹਾਰੀ ਆ ਮੇਰੇ ਵਰਗੇ ਉਹ ਬੰਦੇ ਸਵੇਰੇ ਉੱਠਦੇ ਆ ਹੀ ਮਾਸ ਖਾਂਦੇ ਆ ਤੁਸੀਂ ਆਖੋਗੇ ਕਿ ਕਿੱਦਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ ਉਹ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਕਿਰਪਾਨ ਭਾਵੇਂ ਤਿੰਨ ਦੀ بجائے 6 ਫੁੱਟੀ ਪਾਲਾ ਤੇ ਜੇ ਗਰੀਬ ਦਾ ਹੱਕ ਖਾਂਡਿਆ ਮਾਸ ਹੀ ਖਾਂਡਿਆ ਫਿਰ ਜੇ ਕੋਈ ਵੈਜੀਟੇਰੀਅਨ ਤੇਰੇ ਵਰਗਾ ਨਾਣ ਵੈਜੀਟੇਰੀਅਨ ਕੋਈ ਨਾ ਕਹ ਤੂੰ ਖੂਨ ਦੇ ਪਿਆਲੇ ਪਰ ਪਰ ਗਰੀਬਾਂ ਦੇ ਪੀਂਜਣਾ ਇਦਾਂ ਹੀ ਆ ਨਾ ਜਿਹੜਾ ਬੰਦਾ ਛਾਮਾਂ ਨੂੰ ਦਿਹਾੜੀਦਾਰ ਦਾ 50 ਰੁਪਏ ਵੀ ਘੁੱਟਾਂ ਨੂੰ ਫਿਰਦਾ ਉਹ ਜਿੱਡਾ ਮਰਜੀ ਵੱਡਾ ਜ਼ਥੇਦਾਰ ਹੋਵੇ ਉਹਦਾ ਤਾਂ ਨਕਮਾ ਹੀ ਕੋਈ ਨਹੀਂ ਬੰਦਾ ਇੱਥੇ ਵੱਡੇ ਵੱਡੇ ਫੋਨ ਜੇਬਾਂ 'ਚ ਪਾਏ ਹੁੰਦੇ ਆ ਮਾਈਆਂ ਨੇ ਮਹਿੰਗੇ ਸੂਟ ਪਾਏ ਹੁੰਦੇ ਆ ਤੇ ਲੜਨ ਰਿਕਸ਼ੇ ਵਾਲੇ ਨਾਲ 50 ਰੁਪਈਆ ਤੁਹਾਡੀਆਂ ਹੁੰਦੀਆਂ ਉਹਦਾ ਵੀ ਹੱਕ ਖਾ ਲਈਏ ਵੀ ਅਸੀਂ ਇਹਦੇ ਖਾ ਲਈਏ ਇਹਨੂੰ ਨਾ ਇਹਦੇ ਪੱਲੇ ਨਹੀਂ ਕੱਖ ਪੈਂਦਣਾ ਸੀ ਇੱਥੇ ਲੋਕਾਂ ਦੀਆਂ 50 50 ਕਿੱਲੇ ਪੈਲੀਆਂ ਤੇ 20 20 ਫੁੱਟੇ ਪਈਏ ਪਏ ਜਿਹੜੇ ਹਨ ਉਹ ਸ਼ਾਂਗੀ ਜਾਂਦੇ ਆ ਬੈਠੇ